ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਜੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਜੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਜੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਜੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਜੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਜੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ। ਆ ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ।
ਮੈਂ ਗੁਰੂ ਘਰ ਦੇ ਵਿੱਚ ਖੜਾ, ਅਤੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆਹ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ। ਆ ਯੂਨੀਵਰਸਿਟੀ ਵੀ ਖੋਹ ਲਈ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸੈਂਟਰ ਨੇ ਆ। ਮੈਂ ਉਹਦਾ ਚਲੋ ਖੋਹ ਰਹੇ ਨੇ, ਡਾਕੇ ਮਾਰ ਰਹੇ ਨੇ। ਮੈਂ ਗੁਰੂ ਘਰ ਦੇ ਵਿੱਚ ਖੜਾ, ਅਤੇ ਪ੍ਰਸ਼ਾਦੇ ਵੀ ਛਕੇ ਆ। ਸਾਡੇ ਗੁਰਦੁਆਰਾ ਚੰਡੀਗੜ੍ਹ ਦੇ ਵਿੱਚ ਆਹ ਹਾਲ ਦੇਖ ਲਓ, ਪੰਜਾਬੀ ਦਿਖਦੀ ਹੈ ਕਿ ਉੱਤੇ ਨਾ ਥੱਲੇ। ਅਸੀਂ ਪਿੱਟਦੇ ਆ, ਕਲਪਦੇ ਆ ਵੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰੋ ਬੋਰਡਾਂ ਤੇ ਦਫ਼ਤਰਾਂ 'ਚ, ਤੇ ਗੁਰਦੁਆਰਿਆਂ ਦੇ ਵਿੱਚ ਹੀ ਹਿੰਦੀ ਲਾਗੂ ਕਰੀ ਬੈਠੇ। ਅਸੀਂ ਕਿੱਥੋਂ ਬਚਾ ਲਾਂਗੇ? ਸਾਡਾ ਤਾਂ ਆਪਦੀ ਘਾਣ ਕਰੀ ਜਾਂਦੇ ਨੇ ਯਾਰ।